ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਵਰੁਣ ਸ਼ੁਕਲਾ, ਤੁਸੀਂ ਦੇਖ ਰਹੇ ਹੋ The Bagawala Times। Shambhu border ਦੇ ਨਜ਼ਦੀਕ ਖੜੇ ਹਾਂ। ਤੁਸੀਂ ਦੇਖ ਸਕਦੇ ਹੋ ਲੰਮੀਆਂ ਕਤਾਰਾਂ ਟਰਾਲੀਆਂ ਦੀਆਂ, ਲਗਭਗ 6-7 ਕਿਲੋਮੀਟਰ ਪਿੱਛੇ ਹਾਂ ਅਸੀਂ ਬਾਰਡਰ ਤੋਂ। ਤੁਸੀਂ ਦੇਖ ਸਕਦੇ ਹੋ ਲੋਕਾਂ ਦਾ ਤੇ ਟਰਾਲੀਆਂ ਦਾ ਹੜ੍ਹ ਆਇਆ ਹੋਇਆ ਹੈ। ਦੇਖੋ ਸਵੇਰ ਹੋ ਚੁੱਕੀ ਹੈ, ਸਵੇਰ ਦਾ ਮੌਸਮ ਹੈ। ਦੇਖ ਸਕਦੇ ਹੋ ਗੁਰੂ ਦਾ ਲੰਗਰ ਵੀ ਚੱਲ ਰਿਹਾ, ਚਾਹ ਦਾ ਲੰਗਰ ਵੀ ਚੱਲ ਰਿਹਾ ਹੈ, ਰੋਟੀ ਦਾ ਲੰਗਰ ਵੀ ਚੱਲ ਰਿਹਾ ਹੈ। ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਦੇਖੀ ਜਾ ਰਹੀ। ਤੁਸੀਂ ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ, ਚਾਹੇ ਬਜ਼ੁਰਗ ਹੋਣ, ਚਾਹੇ ਨੌਜਵਾਨ ਹੋਣ, ਚਾਹੇ ਬੀਬੀਆਂ ਭੈਣਾਂ ਹੋਣ, ਸਭ ਉਤਸ਼ਾਹ ਦੇ ਵਿੱਚ ਹੁੰਮ ਹੁਮਾ ਕੇ ਪਹੁੰਚ ਰਹੇ ਨੇ। ਤੁਸੀਂ ਦੇਖ ਸਕਦੇ ਹੋ ਬਜ਼ੁਰਗ ਦੀ ਤਸਵੀਰ, ਧੁੱਪ ਦੇ ਵਿੱਚ ਆਨੰਦ ਮਾਣ ਰਹੇ ਨੇ ਬਜ਼ੁਰਗ। ਦੇਖੋ ਇਹ ਸਵੇਰ ਹੈ, ਲਗਾਤਾਰ ਲੋਕਾਂ ਦੀ ਗੱਲ ਕਰੀਏ ਤਾਂ ਲਗਾਤਾਰ ਇੱਥੇ ਸੰਗਤ ਪਹੁੰਚ ਰਹੀ ਹੈ। ਦੇਖੋ ਨੇੜੇ ਦੇ ਪਿੰਡਾਂ ਦੇ ਲੋਕ, ਜਾਣਕਾਰੀ ਦੇ ਦੇਵਾਂ, ਜਿਹੜੇ ਨਜ਼ਦੀਕ ਨੇ ਨੇੜੇ ਦੇ ਪਿੰਡਾਂ ਦੇ ਲੋਕ ਨੇ, ਇੱਥੇ ਲੰਗਰ ਪਾਣੀ ਦਾ ਪ੍ਰਬੰਧ ਵੀ ਕਰ ਰਹੇ ਨੇ। ਹੁਣੇ ਹੁਣੇ ਸਾਡੀ ਗੱਲਬਾਤ ਹੋਈ ਹੈ, ਉਹ ਸਵੇਰ ਤੋਂ ਹੀ ਲੰਗਰ ਲੈ ਕੇ ਇੱਥੇ ਪਹੁੰਚੇ ਨੇ। ਦੇਖੋ ਸਫਾਈ ਦਾ ਪ੍ਰਬੰਧ ਵੀ, ਸਫਾਈ ਦਾ ਖਿਆਲ ਵੀ ਰੱਖਿਆ ਜਾ ਰਿਹਾ। ਦੇਖੋ ਇੱਕ ਵਿਅਕਤੀ ਸਫਾਈ ਕਰ ਰਿਹਾ। ਸਾਫ ਸਫਾਈ ਵੀ ਜ਼ਰੂਰੀ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ। ਲਗਾਤਾਰ ਸੰਗਤਾਂ ਦੀ ਗੱਲ ਕਰੀਏ, ਕਿਸਾਨਾਂ ਦੀ ਗੱਲ ਕਰੀਏ ਤਾਂ shambu ਬਾਰਡਰ ਤੇ ਪਹੁੰਚ ਰਹੇ ਨੇ। ਅੱਜ ਸ਼ਾਮ ਨੂੰ 5 ਵਜੇ ਮੀਟਿੰਗ ਹੈ, ਦੇਖਦੇ ਹਾਂ ਕੀ ਸਿੱਟਾ ਨਿਕਲਦਾ ਹੈ। ਲਗਭਗ 6 ਕਿਲੋਮੀਟਰ ਅਸੀਂ ਪਿੱਛੇ ਖੜੇ ਹਾਂ shambu ਬਾਰਡਰ ਤੋਂ, ਫਿਰ ਵੀ ਦੇਖੋ ਲੰਬੀਆਂ ਕਤਾਰਾਂ ਦੇ ਵਿੱਚ ਟਰਾਲੀਆਂ ਦੀਆਂ ਲਾਈਨਾਂ ਲੱਗੀਆਂ ਪਈਆਂ। ਸੰਗਤਾਂ ਦੇ ਵਿੱਚ ਉਤਸ਼ਾਹ ਹੈ, ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਦੇ ਹਾਂ। ਬਾਈ ਜੀ, ਕੀ ਕਹਿਣਾ ਚਾਹੋਗੇ ਸਰਕਾਰ ਨੂੰ?
ਅਸੀਂ ਤੇ ਇਹੋ ਕਰਨਾ ਚਾਹੁੰਦੇ ਆ ਵੀ ਮੋਦੀ ਸਾਹਿਬ ਵੇਖੋ, ਤੁਸੀਂ ਆਂਦੇ ਵੀ ਅੱਛੇ ਦਿਨ ਆਉਣਗੇ ਤੇ ਮੋਦੀ ਸਾਹਿਬ ਅੱਛੇ ਦਿਨਾਂ ਦੇ ਅੱਛੇ ਤੇ ਨਹੀਂ ਆਏ ਤੇ ਬੁਰੇ ਆ ਗਏ ਆ।
ਜੀ,
ਪਹਿਲਾਂ ਵਾਲੀਆਂ ਸਰਕਾਰਾਂ ਵੀ ਹੈਗੀਆਂ ਸੀ, ਪਰ ਐਦਾਂ ਨਹੀਂ ਉਹਨਾਂ ਕਦੀ ਕੀਤਾ ਜਿਹੜੇ ਜੁਰਮ ਤੁਸੀਂ ਕਰਨ ਡੇ। ਇਦਾਂ ਨਾ ਕਰੋ, ਸਾਡੀਆਂ ਗੱਲਾਂ ਨਾਲ ਸਾਡੇ ਜਿਹੜੇ ਹੱਕ ਵਾ ਸਾਨੂੰ ਦਿਓ ਤੇ ਸੜਕਾਂ ਤੇ ਸਾਨੂੰ ਨਾ ਰੋਲੋ ਤੇ ਨਾ ਸੜਕਾਂ ਜਾਮ ਕਰੋ ਤੇ ਲੋਕਾਂ ਜਨਤਾ ਨੂੰ ਬਰਬਾਦ ਖਰਾਬ ਨਾ ਕਰੋ।
ਬਿਲਕੁਲ ਬਿਲਕੁਲ, ਵੱਡੀ ਗੱਲ ਕਹੀ ਹੈ ਤੁਸੀਂ ਵੀ ਕਿਸਾਨ ਸਭ ਲੋਕਾਂ ਨੂੰ ਤੰਗ ਪਰੇਸ਼ਾਨ ਕਰਨਾ ਨਹੀਂ ਚਾਹੁੰਦੇ।
ਨਹੀਂ ਚਾਹੁੰਦੇ। ਇਹ ਜੀ ਖੇਤਾਂ ਦਾ ਰਾਜਾ ਵਾ, ਅੰਨ ਉਗਾ ਕੇ ਹਰ ਇੱਕ ਆਦਮੀ ਦਾ ਢਿੱਡ ਭਰਨਾ ਚਾਹੁੰਦਾ ਹੈ। ਮੋਦੀ ਸਾਹਿਬ ਤੁਸੀਂ ਵੀ ਸਾਡਾ ਹੀ ਵੀਰਾਂ ਭਰਾਵਾਂ ਦਾ, ਸਾਡੇ ਬਾਪੂਆਂ ਦਾ, ਤਾਇਆਂ ਚਾਚਿਆਂ ਦਾ ਉਗਾਇਆ ਹੋਇਆ ਅੰਨ ਖਾਂਦੇ ਹੀ ਹੋ, ਕੋਈ ਨੋਟ ਖਾ ਕੇ ਤੇ ਨਹੀਂ ਸੌਂਦੇ, ਖਾਂਦੇ ਰੋਟੀ ਹੋ, ਪ੍ਰਸਾਦਾ ਹੀ ਹੋ, ਜੀ ਕੋ ਪੈਸੇ ਵੀ ਜ਼ਿਆਦੇ ਖਾਂਦਾ ਰੋਟੀ ਹੋ ਵੀ।
ਸ਼ਾਮ ਨੂੰ 5 ਵਜੇ ਮੀਟਿੰਗ ਹੈ, ਅੱਜ ਕੀ ਕਹਿਣਾ, ਕੀ ਸਿੱਟਾ ਨਿਕਲ ਸਕਦਾ ਜੀ?
ਦੇਖੋ ਜੀ, ਨਿਕਲੂਗਾ ਸਿੱਟਾ ਠੀਕ ਆ, ਨਹੀਂ ਤੇ ਜਿੰਨਾ ਚਿਰ ਨਹੀਂ ਨਿਕਲੂਗਾ ਅਸੀਂ ਤੇ ਇਦਾਂ ਹੀ ਧਰਨਾ ਲਾ ਕੇ ਰੱਖਾਂਗੇ, ਨਹੀਂ ਤੇ ਸਾਨੂੰ ਰਸਤਾ ਖੋਲ ਦੇਣ, ਅਸੀਂ ਸ਼ਾਂਤਮਈ ਨਾਲ ਧਰਨਾ ਲਾਉਣ ਜਾਣ ਦੇ ਲਾਵਾਂਗੇ।
ਕਿਸਾਨ ਤਾਂ ਹੁਣ ਵੀ ਸ਼ਾਂਤਮਈ ਬੈਠੇ ਆ, ਤੁਸੀਂ
ਬੈਠੇ, ਅਸੀਂ ਲੜਨ ਨਹੀਂ ਆਏ, ਇਹ ਸਾਡੇ ਤੇ ਗੋਲੇਬਾਰੀ ਕਰਨ ਡੇ ਆ ਤਸ਼ੱਦਦ ਕਰਨ ਡੇ ਸਾਡੇ ਤੇ।
ਜੀ,
ਸਾਡੇ ਬੰਦੇ।
ਕਿੱਥੋਂ ਆਏ ਤੁਸੀਂ?
ਅਸੀਂ ਗੁਰਦਾਸਪੁਰ ਜ਼ਿਲ੍ਹੇ ਤੋਂ।
ਗੁਰਦਾਸਪੁਰ ਜ਼ਿਲ੍ਹੇ ਤੋਂ।
ਹਾਂਜੀ, ਸ੍ਰੀ ਹਰਗੋਬਿੰਦਪੁਰ ਬਲਾਕ।
ਜੀ, ਜੇ ਗੱਲ ਨੇੜੇ ਦੇ ਪਿੰਡਾਂ ਦੀ ਕਰੀਏ ਤਾਂ ਹੈਲਪ ਕਰ ਰਹੇ ਨੇ ਲੋਕ?
ਬਹੁਤ ਬਹੁਤ ਜ਼ਿਆਦਾ ਜੀ, ਬਹੁਤ। ਬੱਚਾ ਬੱਚਾ ਆਹ ਦੇਖੋ ਕਿੰਨੀਆਂ ਸਾਡੀਆਂ ਮਾਤਾਵਾਂ, ਭੈਣਾਂ, ਚਾਚੀਆਂ, ਤਾਈਆਂ ਲੰਘ ਕੇ ਗਈਆਂ ਵਾਂ। ਇਸ ਸੰਘਰਸ਼ 'ਚ ਹੀ ਆਈਆਂ। ਅਸੀਂ ਇਹਨਾਂ ਨੂੰ ਸੱਦਿਆ ਤੇ ਨਹੀਂ। ਇਹਨਾਂ ਦੇ ਦਿਲਾਂ ਮਨ ਦੇ ਵਿੱਚ ਰੋਸ਼ ਆ, ਜੋਸ਼ ਆ ਵੀ ਸਾਡੇ ਚਾਚੇ, ਤਾਏ, ਭਰਾ ਆਣ ਕੇ ਬੈਠੇ ਆ ਐਡੀ ਐਡੀ ਦੂਰੋਂ ਤੇ ਅਸੀਂ ਵੀ ਜਾਈਏ। ਵੇਖੋ ਆ ਗੱਫੇ ਸਵੇਰ ਦੇ ਆਏ ਆ ਗੁਰਦੁਆਰੇ ਚੋਂ ਪਾ ਕੇ, ਪਿੰਡਾਂ ਚੋਂ ਆਏ। ਅਸੀਂ ਇਹਨਾਂ ਨੂੰ ਕਿਹਾ ਤਾਂ ਨਹੀਂ, ਆਪਣੇ ਆਪ ਆ 2 ਵਜੇ ਲੰਗਰ ਲੱਗ ਜਾਂਦਾ। ਦੇਖੋ ਚਾਹ ਦਾ, ਟਰਾਲੀ ਵਿੱਚ ਸਾਰੀ ਰਸਦ ਪਈ ਹੈ।
ਪੰਜਾਬ ਦੀ ਜਨਤਾ ਨੂੰ ਕੀ ਕਹੋਗੇ?
ਅਸੀਂ ਇਹੋ ਹੀ ਕਵਾਂਗੇ ਵੀ ਜਿਹੜੇ ਨੌਜਵਾਨ ਆ ਘਰ ਬੈਠੇ ਆ ਨਾ, ਦੇਖਦੇ ਵੀ ਦਿੱਲੀ ਕਦੋਂ ਜਾਣ ਤੇ ਅਸੀਂ ਜਾਈਏ। ਉਹ ਵੀਰੋ ਜਾਗੋ, ਹੁਣ ਨਾ ਨਾ ਜਾਗੇ, ਤੁਹਾਡੀ ਧੌਣ ਤੇ ਇਹਨਾਂ ਗੋਡਾ ਰੱਖ ਲੈਣਾ, ਜ਼ਮੀਨਾਂ ਖੋਹਣੀਆਂ ਜੇ। ਇਹ ਅਡਾਨੀ ਅੰਬਾਨੀ ਨੂੰ ਅਗਾੜੀ ਲਈ ਆਉਂਦੇ ਜੇ, ਸਾਨੂੰ ਮਾਰਨ ਡੇ। ਉਹਨਾਂ ਦੇ ਵੱਡੇ ਵੱਡੇ ਮਾਲ ਖੋਲ੍ਹਣ ਡੇ ਆ। ਜਿਹੜਾ ਆਟਾ ਅਸੀਂ ਚੱਕੀ ਤੇ ਆਪ ਪਿਹਾ ਕੇ ਖਾਣ ਡੇ ਆ ਨਾ, ਸਾਨੂੰ ਮਜਬੂਰ ਕਰ ਦੇਣਾ ਇਹਨਾਂ 200 ਰੁਪਏ ਕਿਲੋ ਸਟੋਰ ਤੋਂ ਲੈਣ ਵਾਸਤੇ। ਅਸੀਂ ਆਪਣਾ ਧੰਨ ਆਪ ਉਗਾ ਕੇ ਆਪਣੀ ਚੱਕੀ 'ਚ ਆਪ ਨਹੀਂ ਪੀਹ ਕੇ ਖਾ ਸਕਦੇ? ਸਵਾ ਸਵਾ ਮਣ ਦਾ ਪੀਸਣਾ ਪੀਸਾ ਵਾ, ਖੰਨੀ ਖੰਨੀ ਤੇ ਸਾਡੀਆਂ ਮਾਈਆਂ ਵੱਡੀਆਂ ਸਿੰਘਣੀਆਂ ਨੇ ਗੁਜ਼ਾਰਾ ਕੀਤਾ ਵਾ। ਅਸੀਂ ਉਸ ਕੌਮ ਦੇ ਵਿੱਚੋਂ।
ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਲਈ। ਕਿਸਾਨ ਸੇ ਤੁਸੀਂ ਦੇਖ ਸਕਦੇ ਹੋ ਕਿਸਾਨ ਦੇ ਤਿੱਖੇ ਬੋਲ ਸਰਕਾਰ ਨੂੰ, ਨਰਿੰਦਰ ਮੋਦੀ ਨੂੰ।